ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਅੱਜ ਬਰੈਂਪਟਨ ਦੇ ਵਿੱਚ ਟੀ ਟਵੰਟੀ ਵਰਲਡ ਕੱਪ ਦੀ ਟਰੋਫੀ ਪਹੁੰਚ ਚੁੱਕੀ ਹੈ ਤੇ ਇੱਥੇ ਮੇਰੇ ਪਿੱਛੇ ਟਰੋਫੀ ਮੌਜੂਦ ਹੈ ਤੇ ਇਸ ਖਾਸ ਮੌਕੇ ਦੇ ਉੱਪਰ ਮੇਅਰ ਪੈਟਰਿਕ ਬਰਾਊਨ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਹੋਰ ਵੀ ਕਾਫੀ ਸਾਰੇ ਐਮਪੀਜ਼ ਅਤੇ ਕਾਉਂਸਲਰ ਵੀ ਇੱਥੇ ਪਹੁੰਚੇ ਹੋਏ ਨੇ। ਤੇ ਇਹਨਾਂ ਤੋਂ ਇਲਾਵਾ ਨਾਲ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਹੈ ਉਹ ਵੀ ਪਹੁੰਚਿਆ ਹੋਇਆ ਤੇ ਯੂਥ ਤੋਂ ਇਲਾਵਾ ਬੱਚੇ ਵੀ ਆਏ ਹੋਏ ਨੇ। ਸਵੇਰ ਦਾ ਸਮਾਂ ਆ, ਬੱਚੇ ਵੀ ਸਵੇਰੇ ਸਵੇਰੇ ਉੱਠ ਕੇ ਇੱਥੇ ਕ੍ਰਿਕਟ ਨੂੰ ਪ੍ਰਮੋਟ ਕਰਨ ਦੇ ਲਈ ਪਹੁੰਚੇ ਹੋਏ ਨੇ ਤੇ ਅੱਜ ਅਸੀਂ ਤੁਹਾਨੂੰ ਉਹਦੀਆਂ ਹੀ ਵੀਡੀਓਜ਼ ਦਿਖਾਵਾਂਗੇ। ਤੇ ਇੱਥੇ ਇਸ ਦੇ ਨਾਲ ਹੀ canada ਕ੍ਰਿਕਟ ਟੀਮ ਦੇ ਵੀ ਕਾਫੀ ਸਾਰੇ ਪਲੇਅਰ ਸਾਡੇ ਨਾਲ ਮੌਜੂਦ ਨੇ।
ਜੂਨ ਵਿੱਚ I C C Cricket T twenty Men's World Cup U S A ਦੇ ਵਿੱਚ ਹੋਣ ਜਾ ਰਿਹਾ ਹੈ ਤੇ ਇਸ ਵਾਰ canada ਦੀ ਕ੍ਰਿਕਟ ਟੀਮ ਪਹਿਲੀ ਵਾਰ ਵਰਲਡ ਕੱਪ ਲਈ ਕੁਆਲੀਫਾਈ ਹੋਈ ਹੈ। ਵਰਲਡ ਕੱਪ ਦੀ ਟਰਾਫੀ ਦਾ ਟੂਰ ਚੱਲ ਰਿਹਾ ਹੈ, ਵੱਖ-ਵੱਖ ਥਾਵਾਂ ਤੇ ਟਰਾਫੀ ਪਹੁੰਚ ਰਹੀ ਹੈ। ਇਸੇ ਦੇ ਚੱਲਦਿਆਂ ਬੀਤੇ ਦਿਨੀ I C C Cricket T twenty Men's World Cup ਦੀ ਟਰਾਫੀ ਬਰੈਂਪਟਨ ਪਹੁੰਚੀ, ਜਿੱਥੇ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ। ਟਰਾਫੀ ਨਾਲ ਫੋਟੋਆਂ ਖਿਚਵਾਉਣ ਲਈ ਕ੍ਰਿਕਟ ਫੈਨਸ ਦੀ ਵੱਡੀ ਲਾਈਨ ਲੱਗੀ ਹੋਈ ਸੀ। ਕਾਫੀ ਕ੍ਰਿਕਟ ਪ੍ਰੇਮੀ ਆਪੋ ਆਪਣੇ ਦੇਸ਼ ਦੀਆਂ ਕ੍ਰਿਕਟ ਜਰਸੀ ਪਾ ਕੇ ਪਹੁੰਚੇ। ਇੰਡੀਆ ਅਤੇ ਪਾਕਿਸਤਾਨ ਕ੍ਰਿਕਟ ਟੀਮਾਂ ਦੇ ਕਾਫੀ ਫੈਨਸ ਵੀ ਮੌਜੂਦ ਸਨ। ਇਸ ਖਾਸ ਮੌਕੇ ਤੇ ਸਪੈਸ਼ਲ ਕ੍ਰਿਕਟ ਥੀਮ ਕੇਕ ਵੀ ਕੱਟਿਆ ਗਿਆ, ਜਿਸ ਉੱਪਰ ਵਰਲਡ ਕੱਪ ਦੀ ਟਰੋਫੀ ਵੀ ਬਣਾਈ ਹੋਈ ਸੀ। canada ਕ੍ਰਿਕਟ ਟੀਮ ਦੇ ਕਈ ਪਲੇਅਰਸ ਵੀ ਆਏ ਹੋਏ ਸਨ, ਜਿਨ੍ਹਾਂ ਨਾਲ ਫੈਨਸ ਵੱਲੋਂ ਫੋਟੋਆਂ ਖਿਚਵਾਈਆਂ ਗਈਆਂ ਅਤੇ ਪਲੇਅਰਸ ਵੱਲੋਂ ਆਪਣੇ ਫੈਨਸ ਨੂੰ ਆਟੋਗ੍ਰਾਫ ਵੀ ਦਿੱਤਾ ਗਿਆ। Mayor Patrick brown, Canada cricket ਦੇ ਵਾਈਸ ਪ੍ਰੈਜ਼ੀਡੈਂਟ ਗੁਰਦੀਪ ਕਲੇਰ ਅਤੇ ਕਾਉਂਸਲਰ ਰੋਡ ਪਾਵਰ ਵੀ ਮੌਜੂਦ ਸਨ। ਉਹਨਾਂ ਦੱਸਿਆ ਕਿ canada ਵਿੱਚ ਕ੍ਰਿਕਟ ਨੂੰ ਪ੍ਰਮੋਟ ਕਰਨ ਲਈ ਕਾਫੀ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਇਸ ਸਾਲ canada ਦੀ ਕ੍ਰਿਕਟ ਟੀਮ ਵਰਲਡ ਕੱਪ ਲਈ ਕੁਆਲੀਫਾਈ ਹੋਈ ਹੈ ਅਤੇ ਉਮੀਦ ਹੈ ਕਿ ਅੱਗੇ ਜਾ ਕੇ canada ਕ੍ਰਿਕਟ ਟੀਮ ਵੱਲੋਂ ਹੋਰ ਵਧੀਆ ਪ੍ਰਦਰਸ਼ਨ ਕੀਤਾ ਜਾਵੇਗਾ। ਇਹਨਾਂ ਤੋਂ ਇਲਾਵਾ ਟਰੋਫੀ ਨਾਲ ਫੋਟੋਆਂ ਖਿਚਵਾਉਣ ਲਈ ਪਹੁੰਚੇ ਕ੍ਰਿਕਟ ਫੈਨਸ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਖੁਸ਼ੀ ਜ਼ਾਹਰ ਕਰਦਿਆਂ ਦੱਸਿਆ ਕਿ ਆਉਣ ਵਾਲੇ ਕ੍ਰਿਕਟ ਟੀ ਟਵੰਟੀ ਵਰਲਡ ਕੱਪ ਲਈ ਉਹ ਬਹੁਤ ਉਤਸ਼ਾਹਿਤ ਹਨ।
Well, very appropriate to have the trophy in the cricket capital of Canada. You know, in Brampton, there's no city in Canada that have seen the growth and the support for cricket like our city. And so the fact that players want to be here, the fact that the uh, I C C wanted to bring the trophy to Brampton is, is very appropriate. And, you know, we're proud to celebrate the sport and cheer on Team Canada.
Any message you want to convey to the Canadian youth so that they can join cricket team?
Yeah, get involved young. In Brampton, we're introducing kids' uh, sports programs this summer, uh, kids' cricket fields. Uh, I, I think cricket's gonna explode. You know, watch out for Team Canada. I think Canada's got talent, and we're gonna be, you know, training the next generation of cricket superstars.
ਇਹ ਅੱਜ ਦਾ ਦਿਨ ਸਾਡੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਪਹਿਲੀ ਵਾਰੀ ਜਿਹੜਾ ਟੀ ਟਵੰਟੀ ਵਰਲਡ ਕੱਪ 'ਚ ਕ੍ਰਿਕਟ ਕੈਨੇਡਾ ਦੀ ਟੀਮ ਜਿਹੜੀ ਕੁਆਲੀਫਾਈ ਹੋਈ ਹੈ, ਔਰ ਖਾਸ ਕਰਕੇ ਜਦੋਂ ਇਹ ਆਪਣੇ ਗੁਆਂਢੀ ਮੁਲਕ 'ਚ ਹੋਣ ਜਾ ਰਿਹਾ ਹੈ ਤੇ ਅਸੀਂ ਸਾਡੀ ਟੀਮ ਉਸ ਗਰੁੱਪ 'ਚ ਹੈ ਜਿੱਥੇ ਇੰਡੀਆ ਤੇ ਪਾਕਿਸਤਾਨ ਵੀ ਉਸ ਗਰੁੱਪ ਦਾ ਹਿੱਸਾ ਹੈ ਤੇ ਸਾਡੇ ਮੈਚ ਉਹਨਾਂ ਵੱਡੇ ਕੰਟਰੀਆਂ ਨਾਲ ਵੀ ਹੋਣਗੇ। ਇਹ ਸਭ ਤੋਂ ਵੱਡੀਆ ਵਧੀਆ ਮੌਕਾ ਸਾਡੇ ਲਈ ਪਰਫਾਰਮ ਕਰਨ ਦਾ ਤੇ ਕ੍ਰਿਕਟ ਦੀ ਜਿਹੜੀ ਗਰੋਥ ਕੈਨੇਡਾ ਦੇ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਕੁਆਲਿਟੀ ਵੱਧਦੀ ਜਾ ਰਹੀ ਹੈ ਤੇ ਰਿਸੋਰਸਸ ਵੀ ਵੱਧਦੇ ਜਾ ਰਹੇ ਨੇ। ਸਾਡੇ ਲਈ ਬਹੁਤ ਵਧੀਆ ਮੌਕਾ ਹੈ। ਅੱਜ ਦਾ ਦਿਨ ਜਿਹੜਾ ਦਿਹਾੜਾ ਹੈ, ਇਹ ਸਾਡੇ ਲਈ ਬੜੀ ਖੁਸ਼ੀ ਦਾ ਹੈ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਜਿਹੜੇ ਇੱਥੇ ਆਏ ਨੇ। ਧੰਨਵਾਦ ਸਾਰੇ ਹੀ ਮੀਡੀਆ ਵਾਲਿਆਂ ਦਾ ਜਿਹੜਾ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਫਿਰ ਆਪਣੇ ਕ੍ਰਿਕਟ ਦੇ ਬਾਰੇ ਆਪ ਤੁਹਾਡੇ ਦਰਸ਼ਕਾਂ ਨੂੰ ਤੇ ਸਾਰੀ ਅ, ਜਿੰਨੇ ਸੁਣਨ ਵਾਲੇ ਨੇ ਉਹਨਾਂ ਨੂੰ ਅਸੀਂ ਜਾਣਕਾਰੀ ਦੇ ਸਕੀਏ।
Well, you know what? It's an exciting day. We've got Team Canada here, our members from Team Canada, but we also have the I C C World Cup. And you know what? It's amazing for the city of Brampton. Not only are we considered the cricket, cricket capital of Canada, but we're about to explode. We're opening up new pitches all the time. We've got three new ones coming in for our youth. We've got Team Canada member Dylan Halinger, who's going to do some recreation uh, camps for our youth here. So it's an amazing day.
Hi everyone. Actually, uh, I'm a huge cricket fan, and since childhood I've been supporting Team India. So it's kind of hard for me to support any other team, but still I'm supporting Team Canada as well because I live here since many years, and I wish them all the best. Uh, और I hope कि Canada बहुत अच्छा करे इस World Cup में because it's a huge deal for them to be part of this World Cup, and uh, as a Canadian, I'm so so proud of them as well. But uh, Dil Dil Hindustan.
Bureau report, Hamdard T V.